ਜਿਨ੍ਹਾਂ ਨੇ ਸਾਡੇ ਧਾਰਮਿਕ ਗੁਰੂ ਪ੍ਰੋਫਟ ਬਜਿੰਦਰ ਜੀ ਦੇ ਖਿਲਾਫ ਵੱਖ-ਵੱਖ ਤਰ੍ਹਾਂ ਦੀਆਂ ਅਸ਼ਲੀਲ ਔਰ ਭੱਦੀ ਸ਼ਬਦਾਵਲੀ ਵੀਡੀਓ ਕਲਿੱਪ ਬਣਾ ਬਣਾ ਕੇ ਔਰ ਉਹਨਾਂ ਦੀ ਫੋਟੋ ਨਾਲ ਜੋੜ ਕੇ ਉਹਨਾਂ ਦੇ ਪਰਿਵਾਰ ਦੀ ਨਿੱਜੀ ਜੀਵਨੀ ਤੇ ਜਿਹੜੇ ਅਟੈਕ ਕੀਤੇ ਗਏ। ਸਾਡੇ ਕੋਈ ਲਿੰਕ 'ਚ ਨਹੀਂ ਸੀ। ਅਸੀਂ ਜਦੋਂ ਖੋਜ ਕੀਤੀ, ਪਤਾ ਲੱਗਾ ਚੰਡੀਗੜ੍ਹ ਤੋਂ ਇੱਕ ਵਿਜੇ ਮੈਨੂਅਲ ਔਰ ਚੰਦਨ ਨਾਮ ਦਾ ਜਿਹੜਾ ਉਹਦਾ ਬੇਟਾ ਹੈ, ਉਹ ਕਿਸੇ ਸਾਜ਼ਿਸ਼ ਕਰਤਾ ਨੇ, ਬਹੁਤ ਵੱਡੇ ਔਰ ਬੜਾ ਵੱਡਾ ਗੈਂਗ ਹੈ ਜੋ ਬਲੈਕਮੇਲਰ ਨੇ, ਜਿਨ੍ਹਾਂ ਨੇ ਇਹ ਜਿਹੜਾ ਕੰਮ ਕੀਤਾ। ਸਾਡੀ ਚਰਚ ਦੇ ਵਿੱਚ ਕੋਈ ਸੇਵਾ ਕਰਦੇ ਸੀ ਲੋਕ, ਉਹਨਾਂ ਨੂੰ ਜਦੋਂ ਚੋਰੀ ਦੇ ਇਲਜ਼ਾਮ ਔਰ ਉਹਨਾਂ ਦੇ ਗੰਦੇ ਕਿਰਦਾਰ ਤੋਂ ਉਹਨਾਂ ਨੂੰ ਕੱਢਿਆ ਗਿਆ, ਉਹਨਾਂ ਨੂੰ ਨਾਲ ਮਿਲਾ ਕੇ ਉਹਨਾਂ ਕੋਲ ਉਹਨਾਂ ਨੂੰ ਹਾਇਰ ਕਰਕੇ ਉਸ ਗਰੁੱਪ ਵਿੱਚ ਸ਼ਾਮਲ ਕਰਕੇ ਔਰ ਉਹਨਾਂ ਨੂੰ ਸ਼ਾਮਲ ਕਰਕੇ ਉਹਨਾਂ ਕੋਲ ਇੱਕ ਝੂਠੀ ਇਲਜ਼ਾਮ ਲਗਵਾ ਕੇ ਪ੍ਰੋਫਟ ਜੀ ਔਰ ਮੇਰੇ ਤੇ ਇੱਕ ਝੂਠੀ ਦਰਖਾਸਤ ਦੇ ਕੇ ਕਾਰਵਾਈ ਕਰਵਾਈ। ਔਰ ਸਾਡਾ ਇਹਨਾਂ ਨਾਲ ਕੋਈ ਲੈਣ ਦੇਣ ਨਹੀਂ, ਕੋਈ ਇਹਨਾਂ ਨਾਲ ਸਾਡਾ ਮੇਲ ਜੋਲ ਨਹੀਂ। ਔਰ ਮੈਂ ਇਸ ਲੜਕੀ ਦੇ ਮਾਂ ਦੇ ਕਹਿਣ ਤੇ ਇਹਦੇ ਘਰ ਗਿਆ ਔਰ ਮੈਨੂੰ ਬੁਲਾਇਆ ਔਰ ਬੁਲਾ ਕੇ ਕਹਿੰਦੀ ਵੀ ਤੁਸੀਂ ਇਹਨਾਂ ਨਾਲ ਜਿਸ ਤਰ੍ਹਾਂ ਵੀ ਆ ਆਪ ਸੈਟਲਮੈਂਟ ਫਲਾਣ ਢੀਂਗਾ, ਇੰਨਾ ਪੈਸਾ ਦੇ ਦਿਓ, ਉਹ ਕਰ ਦਿਓ। ਮੈਂ ਕਿਹਾ ਸ਼ਟ ਅਪ, ਮੈਂ ਉੱਠ ਕੇ ਆ ਗਿਆ।
ਚਰਚ ਸੜਕਾਂ ਤੇ ਲੱਗਿਆ ਕਰਨਗੇ।
ਸਾਰਿਆਂ ਨੂੰ ਜੈ ਮਸੀਹ ਕੀ। ਔਰ ਜਿੰਨੇ ਵੀ ਚੈਨਲ ਸਾਡੇ ਇੱਕ
3.5 ਸਾਲ ਤੋਂ ਚੁੱਪ ਜ਼ਬਰ ਔਰ ਜ਼ੁਲਮ ਨੂੰ ਸਹਿਆ
ਇਸ ਪ੍ਰੋਟੈਸਟ ਦੇ ਵਿੱਚ ਹਾਜ਼ਰ ਹੋਏ ਨੇ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਹੁਣ ਸੜਕਾਂ ਤੇ ਆ।
ਔਰ ਮੈਂ ਇਸ ਚੈਨਲਾਂ ਦੇ ਮਾਧਿਅਮ ਰਾਹੀਂ ਅੱਜ ਜਿਹੜਾ ਪ੍ਰੋਟੈਸਟ ਹੈ ਉਹਦੇ ਬਾਰੇ ਮੈਂ ਜਿਹੜਾ ਹੈ ਇਹ ਤੁਹਾਨੂੰ ਸਾਰੀ ਆਲ ਵਰਲਡ ਦੇ ਵਿੱਚ ਜਿਹੜੀ ਇਹ ਆਵਾਜ਼ ਜਾਣੀ ਹੈ ਉਹ ਮੈਂ ਦੱਸ ਦੇਣਾ ਚਾਹੁੰਦਾ ਹੈ ਵੀ ਇਹ ਪ੍ਰੋਟੈਸਟ ਕਰਨਾ ਸਾਡੀ ਕੋਈ ਮਨਸ਼ਾ ਨਹੀਂ ਸੀ, ਕਿਉਂਕਿ ਕੁਝ ਗੈਂਗ ਜੋ ਬਲੈਕਮੇਲਰ ਨੇ ਬਹੁਤ ਵੱਡੇ ਪੱਧਰ ਤੇ ਔਰ ਸਾਜ਼ਿਸ਼ਕਾਰ ਨੇ ਬਹੁਤ ਤਗੜੇ, ਜਿਨ੍ਹਾਂ ਨੇ ਸਾਡੇ ਧਾਰਮਿਕ ਗੁਰੂ ਪ੍ਰੋਫਟ ਬਜਿੰਦਰ ਜੀ ਦੇ ਖਿਲਾਫ ਵੱਖ-ਵੱਖ ਤਰ੍ਹਾਂ ਦੀਆਂ ਅਸ਼ਲੀਲ ਔਰ ਭੱਦੀ ਸ਼ਬਦਾਵਲੀ ਵੀਡੀਓ ਕਲਿੱਪ ਬਣਾ ਬਣਾ ਕੇ ਔਰ ਉਹਨਾਂ ਦੀ ਫੋਟੋ ਨਾਲ ਜੋੜ ਕੇ ਉਹਨਾਂ ਦੇ ਪਰਿਵਾਰ ਦੀ ਨਿੱਜੀ ਜੀਵਨੀ ਤੇ ਜਿਹੜੇ ਅਟੈਕ ਕੀਤੇ ਗਏ, ਜਿਸ ਦੇ ਬਿਹਾਫ ਤੇ ਸਾਡੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਜਲੰਧਰ ਰੂਰਲ, ਜਿਨ੍ਹਾਂ ਨੇ ਬਹੁਤ ਹੀ
ਵਿੱਚ ਜਿਹੜਾ ਪਹਿਲਾਂ ਦਾ ਸਾਡਾ ਪ੍ਰੋਗਰਾਮ ਇਸ ਚਰਚ ਦੇ ਵਿੱਚ ਪ੍ਰਸ਼ਾਸਨ ਨੂੰ ਦੱਸ ਦੇਣਾ ਚਾਹੁੰਦਾ ਕੀਤੀ ਜਾਏ ਜੋ ਤੁਸੀਂ ਇਹਨੂੰ ਜਿਹੜਾ ਇੱਥੇ
ਉਪਰਾਲਾ ਕਰਕੇ ਬਹੁਤ ਸਖਤੀ ਦੇ ਨਾਲ ਇਮੀਡੀਏਟਲੀ ਜਿਹੜਾ ਪਰਚਾ ਔਰ ਵਿਜੇ ਮੈਨੂਅਲ ਔਰ ਚੰਦਨ ਤੇ ਕੀਤਾ।
ਐਸਐਚਓ ਆ, ਇਹਨੂੰ ਵੀ
ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਰਾਤ ਜਿਹੜਾ
ਜਿੱਥੇ ਧੰਨਵਾਦ ਕਰਦੇ ਹਾਂ, ਉੱਥੇ ਇਹ ਵੀ ਅਪੀਲ ਕਰਦੇ ਹਾਂ ਵੀ ਉਹ ਜਿਹੜਾ ਪਰਚਾ ਕੀਤਾ, ਅੱਜ 14 ਦਸੰਬਰ ਦਾ ਪਰਚਾ ਹੋਇਆ, ਅੱਜ ਦੇਖ ਲਓ ਕਿੰਨੇ ਦਿਨ ਹੋ ਗਏ।
ਦੇ ਖਿਲਾਫ ਉਹ ਜਿਹੜਾ ਪਰਚਾ
ਇੱਕ ਬੰਦੇ ਨੇ ਜ਼ਮਾਨਤ ਕਰਵਾ ਲਈ।
ਮਾਮਲਾ ਕੀ ਸੀਗਾ ਅਵਤਾਰ?
ਮਾਮਲਾ ਦੱਸ ਚੁੱਕਾ ਮੈਂ ਪਹਿਲਾਂ ਵੀ ਸਾਡੇ ਪ੍ਰੋਫਟ ਜੀ ਦੇ ਖਿਲਾਫ ਗੰਦੀਆਂ, ਅਸ਼ਲੀਲ ਔਰ ਭੱਦੀਆਂ ਬੋਲੀ ਬੋਲ ਕੇ ਉਹਨਾਂ ਦੀ ਨਿੱਜੀ ਜੀਵਨੀ ਤੇ ਅਟੈਕ ਕਰਦੇ ਸੀ ਔਰ ਉਹਨਾਂ ਦੀ ਫੋਟੋ ਲਾਉਂਦੇ ਸੀ।
ਉਹਦੇ ਸਿੱਟੇ ਰੂਪ ਰੇਖਾ
ਬੰਦੇ ਕੌਣ ਸੀਗੇ?
ਸਰ, ਲੋਕਾਂ ਨਾਲ ਕਦੋਂ ਗੱਲਬਾਤ ਕੀਤੀ ਗਈ ਹੈ?
ਪਹਿਲਾਂ ਚਰਚ ਜਾਂਦੇ ਸੀ ਉਹ?
ਜਦ ਅਸੀਂ ਨਾ, ਸਾਡੇ ਕੋਈ ਲਿੰਕ 'ਚ ਨਹੀਂ ਸੀ। ਅਸੀਂ ਜਦੋਂ ਖੋਜ ਕੀਤੀ, ਪਤਾ ਲੱਗਾ ਚੰਡੀਗੜ੍ਹ ਤੋਂ ਇੱਕ ਵਿਜੇ ਮੈਨੂਅਲ ਔਰ ਚੰਦਨ ਨਾਮ ਦਾ ਜਿਹੜਾ ਉਹਦਾ ਬੇਟਾ ਹੈ, ਉਹ ਕਿਸੇ ਸਾਜ਼ਿਸ਼ ਕਰਤਾ ਨੇ, ਬਹੁਤ ਵੱਡੇ ਔਰ ਬੜਾ ਵੱਡਾ ਗੈਂਗ ਹੈ ਜੋ ਬਲੈਕਮੇਲਰ ਨੇ, ਜਿਨ੍ਹਾਂ ਨੇ ਇਹ ਜਿਹੜਾ ਕੰਮ ਕੀਤਾ ਔਰ ਉਹਦਾ ਜਲਦੀ ਖੋਜ ਕਰਕੇ ਉਹਨਾਂ ਦਾ ਪਤਾ ਕਰਕੇ ਅਸੀਂ ਐਸਐਸਪੀ ਸਾਹਿਬ ਅੱਗੇ ਬੇਨਤੀ ਕੀਤੀ।
ਵੀ ਜੀ, ਜਿਹੜੇ ਇੱਥੇ ਲੋਕ ਬੈਠੇ ਆ, ਉਹਨਾਂ ਨੂੰ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹ ਕਹਿੰਦੇ ਸਾਨੂੰ ਕੁਝ ਪਤਾ ਹੀ ਨਹੀਂ ਇਸ ਮਾਮਲੇ ਨੂੰ ਲੈ ਕੇ। ਇੱਥੇ ਕੀ ਦੇ ਦੇ ਚੀਜ਼?
ਔਰ punjab
ਦੇਖੋ, ਸੰਗਤ ਜਿਹੜੀ ਹੈ, ਸੰਗਤ ਦਾ ਜਿਹੜਾ ਹੈ, ਬਾਕੀ ਕੰਮ ਲੀਡਰ ਕਰਦੇ ਹੁੰਦੇ ਆ।
ਅਵਤਾਰ ਜੀ, ਜਿਹੜਾ ਧਰਨਾ ਹੈ ਕਿ ਅਵਤਾਰ ਜੀ, ਜਿਹੜਾ ਧਰਨਾ ਹੈ ਕਦੋਂ ਤੱਕ ਚੱਲੇਗਾ ਤੁਹਾਡਾ?
ਸੰਗਤ ਨੂੰ ਇੰਨਾ ਪਤਾ ਵੀ ਪ੍ਰੋਫਟ ਜੀ ਦੀ ਜੋ ਬੇਇੱਜ਼ਤੀ ਕਰ ਰਿਹਾ।
ਕੀਤਾ ਜਾਏ।
ਮੈਂ ਸਾਰੀਆਂ ਗੱਲਾਂ ਦੱਸ ਦਿਆਂ ਪਹਿਲਾਂ ਜੀ।
ਹਾਂਜੀ
ਜਿਹੜਾ ਉਹ ਐਸਐਸਪੀ ਸਾਹਿਬ ਨੇ ਪਰਚਾ ਦਿੱਤਾ, ਲੇਕਿਨ ਨੀਚੇ ਵਾਲੇ ਪ੍ਰਸ਼ਾਸਨ ਨੇ ਕੋਈ ਕਾਰਵਾਈ 'ਚ ਢਿੱਲ ਵਰਤਣ ਕਰਕੇ ਇਹ ਨੌਬਤ ਆਈ। ਇਹ ਜਿਹੜੀ ਨੌਬਤ
ਛੱਡ ਕੇ ਇੱਧਰ ਆ ਜਾਣ।
ਜੀ ਜੀ ਬੋਲੋ।
ਜਿਹੜੀ ਨੌਬਤ ਆਈ, ਉਹ ਨੌਬਤ ਇਸ ਕਰਕੇ ਆ ਗਈ, ਉਹ ਨੌਬਤ ਆਉਣ ਕਰਕੇ ਅੱਜ ਜਿਹੜਾ ਪ੍ਰੋਟੈਸਟ ਚੱਲ ਰਿਹਾ, ਉਹ ਇੱਕ ਬਹੁਤ ਵੱਡਾ ਗੈਂਗ ਆ ਔਰ ਗੈਂਗ ਦੇ ਵਿੱਚ ਜਿਹੜਾ ਉਹ ਰਲੇ ਹੋਏ ਲੋਕ ਨੇ।
ਇਸ ਜਗ੍ਹਾ ਤੇ ਰੱਖਣ।
ਜੀ।
ਇਸ ਕਰਕੇ ਉਹਨਾਂ ਦੇ ਨਾਲ ਸਾਡੀ ਚਰਚ ਦੇ ਵਿੱਚ ਕੋਈ ਸੇਵਾ ਕਰਦੇ ਸੀ ਲੋਕ, ਉਹ ਉਹਨਾਂ ਨੂੰ ਜਦੋਂ ਚੋਰੀ ਦੇ ਇਲਜ਼ਾਮ ਔਰ ਉਹਨਾਂ ਦੇ ਗੰਦੇ ਕਿਰਦਾਰ ਤੋਂ ਉਹਨਾਂ ਨੂੰ ਕੱਢਿਆ ਗਿਆ, ਉਹਨਾਂ ਨੂੰ ਨਾਲ ਮਿਲਾ ਕੇ, ਉਹਨਾਂ ਕੋਲ ਉਹਨਾਂ ਨੂੰ ਹਾਇਰ ਕਰਕੇ, ਉਸ ਗਰੁੱਪ ਵਿੱਚ ਸ਼ਾਮਲ ਕਰਕੇ ਔਰ ਉਹਨਾਂ ਨੂੰ ਸ਼ਾਮਲ ਕਰਕੇ ਉਹਨਾਂ ਕੋਲ ਇੱਕ ਝੂਠੀ ਇਲਜ਼ਾਮ ਲਗਵਾ ਕੇ ਪ੍ਰੋਫਟ ਜੀ ਔਰ ਮੇਰੇ ਤੇ ਇੱਕ ਝੂਠੀ ਦਰਖਾਸਤ ਦੇ ਕੇ ਕਾਰਵਾਈ ਕਰਵਾਈ KAPURTHALA ਦੇ ਵਿੱਚ।
ਜੀ। ਜੀ। ਜਿਹੜੇ KAPURTHALA ਚ ਕਹਿ ਰਹੇ ਹੋ? ਜੀ।
ਔਰ ਜੇ ਉਹਨੂੰ ਗ੍ਰਿਫਤਾਰ ਕੀਤਾ ਹੁੰਦਾ ਤੇ ਮੇਰਾ ਖਿਆਲ ਹੈ ਵੀ ਉਹਦੇ ਗਲ 'ਚ ਪਟਾ ਪਿਆ ਹੁੰਦਾ ਤੇ ਅੱਜ ਇਹ ਨੌਬਤ ਨਾ ਹੁੰਦੀ, ਕਿਉਂਕਿ ਇੱਕ ਭਗੌੜਾ ਬੰਦਾ ਉਹਨੂੰ ਗ੍ਰਿਫਤਾਰ ਨਹੀਂ ਕਰ ਰਹੇ। ਉਹ ਦਿਨ ਬੇ ਦਿਨ ਅੱਜ 3 ਮਹੀਨਿਆਂ ਦੇ ਵਿੱਚ ਮੇਰਾ ਖਿਆਲ ਉਹਨੇ 200 ਵੀਡੀਓ ਪਾਈ ਹੋਏਗੀ।
ਜਿਹੜੀ ਮਹਿਲਾ ਵੱਲੋਂ ਆਰੋਪ ਲਗਾਇਆ ਗਿਆ ਕਿ ਉਹ ਚਰਚ ਵਿੱਚ ਆਉਂਦੀ ਸੀ,
ਉਹ 3 ਸਾਲ ਹੋ ਗਿਆ, ਉਸ ਤੋਂ ਪਹਿਲਾਂ ਆਉਂਦੀ ਸੀ ਔਰ 3 ਸਾਲ ਬਾਅਦ ਆਰੋਪ ਲਗਾ ਰਹੀ ਹੈ ਔਰ ਆਰੋਪ ਬਿਲਕੁਲ ਬੇਬੁਨਿਆਦ ਨੇ। ਔਰ ਦੇਖੋ, ਆਰੋਪ ਲਗਾਉਣਾ, ਲਾ ਦੇਣਾ, ਲੇਕਿਨ ਉਹਨੂੰ ਜਸਟੀਫਾਈ ਕਰਨਾ ਬਹੁਤ ਔਖਾ ਹੈ, ਜਸਟੀਫਾਈ ਕਰਨਾ ਪੜੇਗਾ। ਔਰ ਅਸੀਂ ਪੁਲਿਸ ਪ੍ਰਸ਼ਾਸਨ ਕੋਲੋਂ ਇਹ ਵੀ ਮੰਗ ਕਰਦੇ ਹਾਂ ਵੀ ਉਹਦੇ ਕੋਲ ਐਵੀਡੈਂਸ ਲਈ ਜਾਵੇ ਔਰ ਉਹਦੇ ਕੋਲ ਪੱਕੇ ਸਬੂਤ ਲਏ ਜਾਣ, ਨਹੀਂ ਤੇ ਅਸੀਂ ਬਹੁਤ ਵੱਡੇ ਪੱਧਰ ਤੇ ਜਿਹੜਾ ਇਹ ਪ੍ਰੋਟੈਸਟ ਕਰਾਂਗੇ।
ਤੇ ਹੁਣ ਅਗਲੇ ਜਿਹੜਾ ਪ੍ਰਦਰਸ਼ਨ ਹੈ ਕਦੋਂ ਤੱਕ ਚੱਲੇਗਾ ਹੁਣ?
ਸਾਡੀ ਮੰਗ ਹੈ ਵੀ ਇਹ ਜਿਹੜੇ ਗ੍ਰਿਫਤਾਰ ਕੀਤੇ ਜਾਣ ਔਰ ਜਿਹੜੀ ਭੈਣਾਂ ਵੱਲੋਂ ਦਰਖਾਸਤ ਜਿਹੜੀ 16 ਦਸੰਬਰ ਫਰਵਰੀ ਨੂੰ ਦਰਖਾਸਤ ਦਿੱਤੀ ਗਈ ਹੈ, ਸੌਰੀ, ਉਹ ਦਰਖਾਸਤ ਜਿਹੜੀਆਂ ਲੜਕੀਆਂ ਵੱਲੋਂ ਦਿੱਤੀ ਗਈ ਸੀ, ਜਿਹੜੀ ਚੋਰੀ ਹੋਈ ਸੀ ਸਾਡੀ ਚਰਚ ਦੇ ਵਿੱਚ, ਉਹ ਇਹਦੇ ਵਿੱਚ ਸ਼ਾਮਲ ਸੀਗੀ ਔਰ 16 ਤਰੀਕ ਦੀ ਦਰਖਾਸਤ ਤੇ ਕਾਰਵਾਈ ਕੋਈ ਨਹੀਂ ਹੋਈ।
ਉਸ ਦਰਖਾਸਤ 'ਚ ਕੀ ਹੈਗਾ? ਕੌਣ ਸ਼ਾਮਲ ਸੀ?
ਇੱਕ ਲੜਕੀ ਔਰ ਇਹਦੀ ਮਾਂ, ਕਿਉਂਕਿ ਇੱਥੇ ਮੈਂਬਰ ਸੀ ਸਾਡੇ ਉਹ।
ਕੌਣ ਕੌਣ?
ਸਿਮਰਨ ਕੌਰ ਔਰ ਅੰਸ਼ੂ, ਜਿਨ੍ਹਾਂ ਨੇ ਦਰਖਾਸਤ ਦਿੱਤੀ ਪ੍ਰਾਪਰਟੀ ਦੇ ਖਿਲਾਫ ਔਰ ਕਾਰਵਾਈ ਕਰਵਾਈ ਹੈ।
ਇਹ ਕੌਣ ਹੈ ਜਿਨ੍ਹਾਂ ਨੇ ਪਰਚਾ ਦਰਜ? ਅੱਛਾ ਜੀ।
ਇਹ ਲੜਕੀ ਨੂੰ ਜਦੋਂ ਇੱਥੋਂ ਕੱਢਿਆ ਗਿਆ ਇਹਦੇ ਕਿਰਦਾਰ ਤੋਂ, ਕਰਤਾਰ ਜੀ ਵੇਖੋ, ਅਸੀਂ ਧੀਆਂ ਭੈਣਾਂ ਵਾਲੇ ਆ, ਮੈਂ ਕਿਸੇ ਦੇ ਚਿੱਕੜ ਨਹੀਂ ਉਛਾਲਣਾ ਚਾਹੁੰਦਾ, ਤੁਸੀਂ ਇਹ ਗੱਲ ਨੂੰ ਸਮਝ ਜਾਂਦੇ ਹੋ। ਮੈਂ ਗੱਲ ਕਰ ਰਿਹਾ ਕਿਰਦਾਰ ਦੀ, ਉਹ ਕਿਰਦਾਰ ਤੋਂ ਅਸੀਂ ਆਪਣੇ ਚਰਚ ਨੂੰ ਕਿਉਂਕਿ ਸਾਫ਼ ਸੁਥਰਾ ਰੱਖਦੇ ਹੋਏ ਉਹਨਾਂ ਨੂੰ ਇੱਥੋਂ ਕੱਢ ਦਿੱਤਾ। ਅੱਜ 3 ਸਾਲਾਂ ਬਾਅਦ ਉਸ ਗਰੁੱਪ ਗੈਂਗ ਨਾਲ ਮਿਲ ਕੇ ਇੱਕ ਝੂਠੀਆਂ ਦਰਖਾਸਤਾਂ ਦੇ ਕੇ ਇਹ ਕਾਰਵਾਈ ਕਰਵਾ ਰਹੇ ਨੇ ਔਰ ਸਾਡਾ ਇਹਨਾਂ ਨਾਲ ਕੋਈ ਲੈਣ ਦੇਣ ਨਹੀਂ, ਕੋਈ ਇਹਨਾਂ ਨਾਲ ਸਾਡਾ ਮੇਲ ਜੋਲ ਨਹੀਂ।
ਜੀ।
ਔਰ ਮੈਂ ਇਸ ਲੜਕੀ ਦੇ ਮਾਂ ਦੇ ਕਹਿਣ ਤੇ ਇਹਦੇ ਘਰ ਗਿਆ ਔਰ ਮੈਨੂੰ ਬੁਲਾਇਆ ਔਰ ਬੁਲਾ ਕੇ ਕਹਿੰਦੀ ਵੀ ਤੁਸੀਂ ਇਹਨਾਂ ਨਾਲ ਜਿਸ ਤਰ੍ਹਾਂ ਵੀ ਆ ਆਪ ਸੈਟਲਮੈਂਟ ਫਲਾਣ ਢੀਂਗਾ, ਇੰਨਾ ਪੈਸਾ ਦੇ ਦਿਓ, ਉਹ ਕਰ ਦਿਓ। ਮੈਂ ਕਿਹਾ ਸ਼ਟ ਅਪ, ਮੈਂ ਉੱਠ ਕੇ ਆ ਗਿਆ। ਉਹ ਆਉਣ ਤੋਂ ਬਾਅਦ ਜਿਹੜੀ ਇਹਨਾਂ police ਕਾਰਵਾਈ ਕਰਵਾਈ।
ਉਹਨਾਂ ਨੇ ਪੈਸੇ ਦੀ ਮੰਗ ਕੀਤੀ ਸੀ ਸਰ, ਜਦੋਂ ਕਿ ਉਹਨਾਂ ਵੱਲੋਂ ਪੈਸੇ ਦੀ ਮੰਗ ਤੁਹਾਡੇ ਕੋਲ ਕੀਤੀ ਗਈ, ਇਸ ਚੀਜ਼ ਦਾ ਐਵੀਡੈਂਸ ਹੈ ਤੁਹਾਡੇ ਕੋਲ?
ਹਾਂਜੀ, ਐਵੀਡੈਂਸ ਮੈਂ ਖੁਦ ਹਾਂ, ਮੈਂ ਖੁਦ ਆਈ ਵਿਟਨੈਸ
ਘਰ ਗਏ ਸੀ ਨਾ।
ਮੈਂ ਕਰ ਗਿਆ ਸੀ ਉਹਦੇ, ਮੈਨੂੰ ਬੁਲਾਇਆ ਸੀ ਕਿਉਂਕਿ ਮੇਰੇ ਨਾਲ ਅੱਛਾ ਰਿਲੇਸ਼ਨ ਸੀ ਉਹਨਾਂ ਦੇ, ਮੇਰੀ ਭੈਣ ਆ ਉਹ, ਲੇਕਿਨ ਉਹਨੂੰ ਇਹ ਨਹੀਂ ਸੀ ਕਰਨਾ ਚਾਹੀਦਾ। ਮੈਂ ਅੱਜ ਵੀ ਧੀਆਂ ਭੈਣਾਂ ਦੀ ਇੱਜ਼ਤ ਕਰਦਾ।
ਹੁਣ ਅਗਲੀ ਰਣਨੀਤੀ ਕੀ ਰਹੇਗੀ?
ਅਗਲੀ ਰਣਨੀਤੀ ਇਹ ਹੈ, ਜੇ ਉਹਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਮੈਨੂੰ police ਪ੍ਰਸ਼ਾਸਨ ਨੇ ਵਿਸ਼ਵਾਸ ਦਵਾਇਆ, ਐਸਐਸਪੀ ਸਾਹਿਬ ਨੇ, ਵੀ ਅਸੀਂ ਜਲਦੀ ਉਹਦਾ ਵਾਰੰਟ ਲੈ ਲਿਆ, ਅਸੀਂ ਉਹਨੂੰ ਗ੍ਰਿਫਤਾਰ ਕਰਕੇ ਲੈ ਕੇ ਆਵਾਂਗੇ। ਔਰ ਮੈਂ ਜਿੰਨੀਆਂ ਜਥੇਬੰਦੀਆਂ ਬਾਹਰੋਂ ਆਈਆਂ, ਸਾਰੇ ਜਥੇਬੰਦੀਆਂ ਨਾਲ ਬਹਿ ਕੇ ਗੱਲ ਕਰਦਾ ਔਰ ਮੈਂ ਦੇਖੋ ਐਸਐਸਪੀ ਸਾਹਿਬ ਦਾ ਬਹੁਤ ਸਤਿਕਾਰ ਕਰਦਾ, ਮੇਰੇ ਭਰਾ ਨੇ ਉਹ, ਔਰ ਢਿੱਲੋਂ ਸਾਹਿਬ ਵੀ ਬਹੁਤ ਸਤਿਕਾਰਯੋਗ ਨੇ ਸਾਡੇ, ਕਿਉਂਕਿ ਸਾਡੀ ਗੱਲ ਸੁਣਦੇ ਨੇ, ਸਾਡੀ ਫਰਿਆਦ ਸੁਣਦੇ ਨੇ। ਮੈਨੂੰ ਉਹਨਾਂ ਦੇ ਕੋਈ ਗਿਲਾ ਨਹੀਂ ਹੈ, ਲੇਕਿਨ ਨੀਚੇ ਵਾਲੇ ਪ੍ਰਸ਼ਾਸਨ ਨੇ ਜਿਹੜਾ ਹੈ ਉਹ ਜਿਹੜੀ ਕੁਤਾਹੀ ਕੀਤੀ ਹੈ, ਉਹਦਾ ਜਿਹੜਾ ਸਾਨੂੰ ਰਿਜ਼ਲਟ ਭੁਗਤਣਾ ਪੈ ਰਿਹਾ।
ਸਰ, ਇਹ ਪ੍ਰੋਟੈਸਟ ਕਦੋਂ ਤੱਕ ਚੱਲੇਗਾ ਜਿਹੜੇ?
ਠੀਕ ਹੈ ਸਰ, ਠੀਕ ਹੈ।